ਮੈਂ ਥੋੜਾ ਜਿਹਾ ਇੱਕ ਸਾਰੇ ਹੀ ਬੁਲਾਰਿਆਂ ਵੱਲੋਂ ਇੱਕ ਗੱਲ ਮਿਸ ਹੋ ਗਈ। ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਰੋਜ਼ ਆਪਦੀ ਪਿੱਠ ਆਪ ਹੀ ਥਪਥਪਾਉਂਦੇ ਨੇ ਕਿ ਮੈਂ ਬਿਜਲੀ ਬਹੁਤ ਦੇਤੀ, ਮੈਂ ਬਿਜਲੀ ਬਹੁਤ ਦੇਤੀ। ਪਿਛਲੇ 3 ਦਿਨ ਤੋਂ, ਅੱਜ ਚੌਥਾ ਦਿਨ ਆ ਗਿਆ, ਪਿੱਛੇ 3 ਦਿਨ ਲੰਘ ਚੁੱਕੇ ਨੇ, ਲਗਾਤਾਰ ਕੱਟ ਇੰਨੇ ਲੱਗ ਰਹੇ ਨੇ ਕਿ ਖੇਤਾਂ ਦੇ ਵਿੱਚ ਲੋਕ ਵਿਚਾਰੇ ਪਰੇਸ਼ਾਨ ਨੇ। ਕਿਸਾਨਾਂ ਦੀਆਂ ਲੇਬਰ ਖੜ ਜਾਂਦੀ ਹੈ, ਲੇਬਰ ਬੈਠੀ ਰਹਿੰਦੀ ਹੈ, ਕੰਮ ਨਹੀਂ ਹੋ ਰਿਹਾ। ਔਰ ਘਰਾਂ ਦੇ ਵਿੱਚ ਜਿਹੜੀ ਆਮ ਪਬਲਿਕ ਆ, ਉਹਨਾਂ ਦਾ ਵੀ ਇਹ ਬੁਰਾ ਹਾਲ ਹੈ। ਸਵਾਲ ਇਹ ਹੈ ਕਿ ਇਹ ਗੱਲ ਕਹਿ ਸਕਦਾ ਕੋਈ ਕਿ ਡਿਮਾਂਡ ਵੱਧ ਗਈ, ਫਲਾਨਾ ਹੋ ਗਿਆ। ਸਰ, ਜਿਹੜੀ ਗਰਮੀ ਵਧੀ ਹੈ, ਇਹ ਕੋਈ ਸਡਨਲੀ ਤਾਂ ਹੈ ਨਹੀਂ ਵੀ ਇੱਧਰੋਂ ਕਿਸੇ ਪਾਸੋਂ ਕੋਈ ਜਾਨਵਰਾਂ ਦਾ ਝੁੰਡ ਆ ਗਿਆ। ਲਗਭਗ 1 ਮਹੀਨਾ ਹੋ ਗਿਆ ਟੈਂਪਰੇਚਰ ਸਿਖਰ ਤੇ ਹੈ। ਉਹਦੀ ਵਿਵਸਥਾ ਕਰਨਾ, ਉਹਦਾ ਪ੍ਰਬੰਧ ਕਰਨਾ, ਪਤਾ ਸੀ ਕਿ ਬਿਜਲੀ ਦੀ ਲੋੜ ਪੈਣੀ ਹੈ, ਉਹਦੀ ਵਿਵਸਥਾ ਕਿਉਂ ਨਹੀਂ ਕੀਤੀ ਗਈ? ਸਰਕਾਰ ਦਾ ਫੇਲਿਅਰ ਹੈ। ਔਰ ਅਸੀਂ ਜੋ ਦੇਖ ਰਹੇ ਹਾਂ ਕਿਸਾਨੀ ਦਾ, ਅੱਜ ਪਿਛਲੇ 2 ਦਿਨ ਕੱਲ੍ਹ ਇੱਕ ਇਹਨਾਂ ਨੇ ਆਪਦੇ ਇੰਜੀਨੀਅਰਾਂ ਤੋਂ ਬਿਆਨ ਦਵਾਤਾ ਕਿ ਕਿਸਾਨ ਹਫਤਾ ਲੇਟ ਹੋਣ, ਆਪਦੀ ਬਿਜਾਂਦ ਲੇਟ ਕਰਨ। ਇਹ ਕੋਈ ਤਰੀਕਾ ਹੈ ਕਿ ਕਿਸਾਨਾਂ ਨੂੰ ਇਹ ਕਹਿ ਦੇ ਵੀ ਤੁਸੀਂ ਬਿਜਾਂਦ ਲੇਟ ਕਰੋ? ਜੇ ਕਿਸਾਨ ਬਿਜਾਂਦ ਲੇਟ ਕਰਨਗੇ ਤਾਂ ਇਫੈਕਟ ਦੇਖੋ ਕੀ ਪੈਣਾ ਹੈ। ਕੀ ਇਹ ਅਲਾਉ ਕਰਨਗੇ ਕਿ ਮੋਇਸਚਰ ਜੇ ਝੋਨੇ ਦੀ ਵਿਕਣ ਦੇ ਸਮੇਂ, ਉਹਦੀ ਕਟਾਈ ਦੇ ਸਮੇਂ ਮੋਇਸਚਰ ਵੱਧ ਵਾਲਾ ਝੋਨਾ ਚੱਕੂ ਸਰਕਾਰ? ਕੌਣ ਚੱਕੇਗਾ ਉਹਨੂੰ? ਔਰ ਅਗਲੀ ਗੱਲ ਆ, ਜਿਹੜਾ ਝੋਨੇ ਦੀ ਕਟਾਈ ਸਮੇਂ ਪਰਾਲੀ ਦਾ ਰੋਜ਼ ਸਮੱਸਿਆ ਖੜੀ ਹੁੰਦੀ ਹੈ, ਜਿੰਨਾ ਲੇਟ ਕਰੀ ਜਾਵਾਂਗੇ ਓਨੀ ਹੀ ਪਰਾਲੀ ਦੀ ਸਮੱਸਿਆ ਸਾਡੇ ਤੇ ਵਧਣੀ ਹੈ। ਇਹ ਸਾਰੇ ਦੇ ਸਾਰਾ ਖਮਿਆਜਾ ਕਿਸਾਨ ਨੂੰ ਭੁਗਤਣਾ ਪੈ ਰਿਹਾ। ਹਰ ਪੱਖ ਤੋਂ ਕਿਸਾਨ ਨੂੰ ਦਬਾਇਆ ਜਾ ਰਿਹਾ ਕਿ ਤੁਸੀਂ ਐਂ ਕਰ ਲਓ। ਇਹ ਪ੍ਰਬੰਧ ਕਰਨੇ ਸਰਕਾਰ ਦੀ ਜ਼ਿੰਮੇਵਾਰੀ ਹੈ। ਸਰਕਾਰ ਆਪਦੇ ਪ੍ਰਬੰਧ ਤੁਰੰਤ ਕਰਕੇ ਕਿਸਾਨਾਂ ਨੂੰ ਲੋੜ ਮੁਤਾਬਕ ਬਿਜਲੀ ਸਪਲਾਈ ਦੇਵੇ।
ਝੋਨੇ ਦੀ ਪਰਾਲੀ ਨੂੰ ਲੈ ਕੇ ਹਰ ਸਾਲ ਮੁੱਦਾ ਉੱਠਦਾ ਹੈ। ਇਸ ਵਾਰ ਕਿਸਾਨਾਂ ਵੱਲੋਂ ਕੋਈ ਪ੍ਰੀ ਤਿਆਰੀ ਹੈਗੀ ਹੈ ਕਿ ਇਸ ਲਈ ਕੀ ਕੀਤਾ ਜਾ ਸਕਦਾ ਹੈ?
ਦੇਖੋ, ਕਿਸਾਨ ਤਿਆਰੀ ਕਰਦੇ ਕਰਦੇ ਕਿਸਾਨ ਲੁੱਟੇ ਗਏ। ਅੱਜ ਤੱਕ ਸਰਕਾਰ ਜਿੰਨੇ ਵੀ ਸਾਨੂੰ ਸੰਦ ਪ੍ਰੋਵਾਈਡ ਕਰਵਾਉਂਦੀ ਹੈ ਸਬਸਿਡੀ ਤੇ, ਹਰ ਇੱਕ ਸੰਦ ਉਹ ਪ੍ਰੋਵਾਈਡ ਕਰਾਉਂਦੀ ਹੈ ਜਿਹਨੂੰ ਘੱਟੋ ਘੱਟ 60 ਹਾਰਸ ਪਾਵਰ ਦਾ ਟਰੈਕਟਰ ਖਿੱਚੇ। ਕਿੰਨੇ ਕੁ ਸੰਦ ਆ ਜਿਹੜੇ 35 ਹਾਰਸ ਪਾਵਰ ਦੇ ਟਰੈਕਟਰ ਦੇ ਖਿੱਚਣ ਵਾਲੇ ਤਿਆਰ ਕਰਵਾ ਕੇ ਦਿੱਤੇ ਲੋਕਾਂ ਨੂੰ?
ਇਹਦਾ ਮਤਲਬ ਪਾਲਿਸੀ ਜਿਹੜੀਆਂ ਬਣ ਰਹੀਆਂ ਨੇ, ਉਹ ਕਾਰਪੋਰੇਟ ਪੱਖੀ ਬਣ ਰਹੀਆਂ ਨੇ, ਕਿਸਾਨਾਂ ਨੂੰ ਦੀ ਲੁੱਟ ਕਰਵਾਉਣ ਵਾਲੀ ਬਣ ਰਹੀਆਂ ਨੇ, ਤਾਂ ਪ੍ਰਬੰਧ ਕਿਸਾਨ ਵਿਚਾਰਾ ਕਿਵੇਂ ਕਰ ਪਾਏਗਾ? ਲੇਕਿਨ ਅਸੀਂ ਪਿਛਲੀ ਵਾਰ ਤੋਂ ਵੀ ਇਹ ਪਿੱਟ ਰਹੇ ਹਾਂ, ਸਰਕਾਰ ਨੂੰ ਰਿਕੁਐਸਟਾਂ ਕਰ ਰਹੇ ਹਾਂ ਕਿ ਕਿਸਾਨਾਂ ਨੂੰ ਇੰਨਾ ਕੁ ਤਾਂ ਅਲਾਊ ਕਰੋ ਕਿ ਉਹ ਆਪਦੀਆਂ ਲਾਈਨਾਂ ਸਾੜ ਕੇ ਪਰਾਲੀ ਤੋਂ ਜਾਨ ਛੁਡਾ ਲੈਣ। ਨਹੀਂ ਤਾਂ ਜਿੱਥੇ ਜਿੱਥੇ ਇਹਨਾਂ ਦੇ ਜਿਹੜੇ ਸੰਦ ਦਿੱਤੇ ਸਾਡੇ ਕਿਸਾਨਾਂ ਨੂੰ, ਉਹ ਲੋਕ ਸੁਪਰ ਸੀਡਰ ਚਲਾਉਂਦੇ ਨੇ, ਉੱਥੇ ਸਮੱਸਿਆ ਆ ਰਹੀ ਹੈ। ਜਿਨ੍ਹਾਂ ਨੇ ਮਲਚਿੰਗ ਕੀਤੀ ਹੈ, ਉੱਥੇ ਸਮੱਸਿਆ ਆ ਰਹੀ ਹੈ। ਤੁਸੀਂ ਦੇਖਿਆ ਇੱਥੇ ਸੁੰਡੀ ਪੈ ਗਈ ਜੀ, ਕਿੱਲਿਆਂ ਦੇ ਕਿੱਲੇ ਫਸਲ ਬਰਬਾਦ ਹੋ ਗਈ, ਕਿਸੇ ਨੇ ਬਾਤ ਨਹੀਂ ਪੁੱਛੀ ਕਿਸਾਨ ਦੀ। ਸੋ ਕਿਸਾਨ ਚਾਰ ਚੁਫੇਰਿਓਂ ਇੱਕ ਸਮੱਸਿਆ 'ਚ ਘਿਰ ਚੁੱਕਿਆ, ਜਿਹੜਾ ਹਰ ਇੱਕ ਚੀਜ਼ ਦਾ ਹੱਲ ਹੀ ਕਿਸਾਨ ਤੇ ਛੱਡਿਆ ਜਾ ਰਿਹਾ ਕਿ ਕਿਸਾਨ ਹੀ ਕਰੇ। ਤੋ ਇਸ ਕਰਕੇ ਕਿਸਾਨ ਦੀ ਸਪੋਰਟ ਕਰਨੀ ਬਣਦੀ ਹੈ। ਹੁਣ ਪਿੱਛੇ ਸੁਪਰੀਮ ਕੋਰਟ ਨੇ ਇੱਕ ਵਾਰੀ ਕਿਹਾ ਵੀ ਇਹਨਾਂ ਨੂੰ 100 ਰੁਪਇਆ ਕੁਇੰਟਲ ਇਨਸੈਂਟਿਵ ਦਿਓ। ਸੁਪਰੀਮ ਕੋਰਟ ਦਾ ਹੁਕਮ ਨਹੀਂ ਮੰਨਿਆ ਕਿਸੇ ਨੇ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਕਿਹਾ ਕਿ ਜਿਹੜੇ ਛੋਟੇ ਫਾਰਮਰ ਨੇ, ਉਹਨਾਂ ਨੂੰ ਜਿਹੜੇ ਸੰਦ ਦੇਣੇ ਆ, ਉਹ ਫ੍ਰੀ ਆਫ ਕਾਸਟ ਪ੍ਰੋਵਾਈਡ ਕਰਵਾਓ, ਕਿਸੇ ਨੇ ਨਹੀਂ ਦਿੱਤੇ। ਈਵਨ ਇਹ ਵੀ ਕਿਹਾ ਕਿ ਜੇ ਨਹੀਂ ਦੇ ਸਕਦੇ, ਇੰਨੇ ਇੰਨੇ ਰੁਪਈਆਂ ਦੀ ਸਪੋਰਟ ਕਰ ਦਿਓ, ਉਹ ਵੀ ਨਹੀਂ ਕੀਤੀ। ਫਾਰਮਰ ਦੀ ਕੋਈ ਨਹੀਂ ਸੁਣ ਰਿਹਾ, ਫਾਰਮਰ ਨੂੰ ਹੀ ਦੱਬਿਆ ਜਾ ਰਿਹਾ, ਲੁੱਟਿਆ ਜਾ ਰਿਹਾ ਔਰ ਉਹ ਦਬਾਇਆ ਜਾ ਰਿਹਾ। ਤੋ ਇਹ ਕਿੰਨਾ ਕੁ ਵਿਚਾਰਾ ਮਤਲਬ ਬੋਝ ਚੱਕ ਸਕੇਗਾ, ਜਿਹੜਾ ਆਲਰੇਡੀ ਅੱਜ ਇਸ ਵੇਲੇ ਜਦੋਂ ਫਾਰਮਰ ਦੀ ਇਨਕਮ ਹੈ ਜਿਹੜੀ ਉਹ 27 ਰੁਪਏ ਤੇ ਪਰ ਡੇ ਹੈ, ਤੇ ਤੁਸੀਂ ਅੰਦਾਜ਼ਾ ਲਾਓ ਕਿ ਫਾਰਮਰ ਇਹ ਸਾਰਾ ਕੁਝ ਚੱਕ ਲੇਗਾ ਵਜਨ? ਸਰਕਾਰਾਂ ਹੈਲਪ ਕਰਨ ਤਾਂ ਹੀ ਇਹ ਸਾਰਾ ਕੁਝ ਹੱਲ ਹੋ ਸਕਦਾ। ਅਨਾਜ ਕਿਸਾਨ ਆਪਣੇ ਲਈ ਨਹੀਂ ਪੈਦਾ ਕਰਦਾ। ਅਸੀਂ ਚੌਲ ਕਿੰਨਾ ਖਾਂਦੇ ਹਾਂ? ਪੰਜਾਬ ਦੇ ਲੋਕ ਚੌਲ ਕਿੰਨਾ ਖਾਂਦੇ ਆ? ਔਰ ਸਾਨੂੰ ਸਾਡੀ ਐਗਰੀਕਲਚਰ ਯੂਨੀਵਰਸਿਟੀ ਦੇ ਥਰੂ ਦਿੱਤੇ ਗਏ ਉਹ, ਔਰ ਸਾਡਾ ਪਾਣੀ ਵੀ ਲੁੱਟ ਲਿਆ, ਸਾਡਾ ਕਿਸਾਨ ਵੀ ਲੁੱਟ ਲਿਆ ਤੇ ਅਨਾਜ ਚੱਕ ਕੇ।
ਠੀਕ ਡੱਲੇਵਾਲ ਸਾਹਿਬ, ਇੱਕ ਤੁਸੀਂ ਹੁਣ 17 ਜੁਲਾਈ ਦਾ ਟਾਈਮ ਦੇ ਰਹੇ ਹੋ ਹਰਿਆਣਾ ਦੇ ਲਈ।
ਜੀ।
ਇਸ ਤੋਂ ਪਹਿਲਾਂ ਤੁਸੀਂ ਟ੍ਰੇਨਾਂ ਬੰਦ ਰੱਖੀਆਂ, ਇਸ ਤੋਂ ਬਾਅਦ ਹਲੇ ਵੀ ਇੱਕ ਮਹੀਨੇ ਦਾ ਸਮਾਂ, ਕੀ ਕਾਰਨ ਲੱਗਦਾ ਹੈ ਕਿ ਕਿਸਾਨ ਹਲੇ ਤੱਕ ਨਵਦੀਪ ਨੂੰ ਰਿਹਾ ਨਹੀਂ ਕਰਾ ਸਕੇ?
ਮੈਂ ਬੋਲਾਂ? ਚਲੋ,
ਦੇਖੋ, ਜਦੋਂ ਅਸੀਂ ਮੋਰਚੇ ਵਿੱਚ ਬੈਠੇ ਹੋਏ ਆ, ਸਾਰੇ ਪੱਖਾਂ ਤੇ ਵਿਚਾਰ ਕਰਦੇ ਹੈਗੇ।
ਭਾਜੀ, ਬਹੁਤ ਵਾਰੀ ਵਿਚਾਰ ਹੋ ਗਏ ਗੱਲਾਂ, ਤੁਸੀਂ ਵੀ ਤਿੰਨ ਵਾਰੀ ਪੀਸੀ 'ਚ ਕਹਿ ਚੁੱਕੇ ਹੋ।
ਠੀਕ ਹੈ ਜੀ, ਹੁਣ ਵੀ ਕਹਿ ਰਹੇ ਹਾਂ, ਚੌਥੀ ਵਾਰੀ ਸਹੀ।
ਜੀ ਜੀ।
ਤੋ ਦੇਖੋ ਜੀ, ਉਹਨਾਂ ਨੇ ਸਾਡੇ ਵੱਲ ਧਿਆਨ ਨਹੀਂ ਦਿੱਤਾ ਤਾਂ ਉਹਨਾਂ ਨੂੰ ਪੁੱਛੋ ਵੀ ਉਹਨਾਂ ਦਾ ਦੇਸ਼ 'ਚ ਹੋਇਆ ਕੀ ਆ। ਰਹਿੰਦਾ ਖਹਿੰਦਾ ਹੋਰ ਵੀ ਕਰਵਾਉਣਾ ਤਾਂ ਕਰਵਾਈ ਜਾਣ, ਆਪਾਂ ਵੀ ਲੱਗੇ ਹੋਏ, ਉਹ ਵੀ ਲੱਗੇ ਹੋਏ ਆ, ਤਾਂ ਕੋਈ ਰੌਲਾ ਨਹੀਂ ਹੈ। ਸਰਕਾਰ ਨਾਲ ਜਦੋਂ ਅੰਦੋਲਨ ਚੱਲਦਾ ਵਾ, ਅਗਲਾ ਵੀ ਆਪਦੀ ਲੜਾਈ ਲੜਦਾ, ਅਸੀਂ ਆਪਦੀ ਲੜਾਈ ਲੜਦੇ ਹਾਂ। ਅਸੀਂ ਤਾਂ ਫਿਰ ਕੁਛ ਕਰਦੇ ਹਾਂ ਤੇ ਪਹਿਲਾਂ ਸਮਾਂ ਦਿੰਦੇ ਹਾਂ, ਪੀਸਫੁਲੀ ਕਰਦੇ ਹਾਂ ਸਰਕਾਰ ਨੂੰ ਵੀ ਸਰਕਾਰ ਸਾਡੀ ਗੱਲ ਮੰਨ ਲਵੇ। ਨਹੀਂ ਮੰਨੂਗੀ, ਅੰਦੋਲਨ ਹੋਰ ਤੇਜ਼ ਹੋਊਗਾ, ਕਰਾਂਗੇ।
ਦੂਸਰਾ, ਇੱਕ ਬਿਜਲੀ ਦੀਆਂ ਜਿਹੜੀਆਂ ਮੋਟਰਾਂ ਹੈ, ਬਹੁਤ ਸਾਰੇ ਕਿਸਾਨ ਅਜਿਹੇ ਹੈ ਜਿਨ੍ਹਾਂ ਨੂੰ ਫ੍ਰੀ ਬਿਜਲੀ ਮਿਲ ਰਹੀ ਹੈ, ਇੱਕ ਇੱਕ ਨਾਮ ਤੇ ਚਾਰ ਚਾਰ ਬਿਜਲੀ ਦੇ ਕਨੈਕਸ਼ਨ ਹੈ। ਲੱਗਦਾ ਕਿ ਫ੍ਰੀ ਬਿਜਲੀ ਨੂੰ ਲੈ ਕੇ ਕੋਈ ਐਕਸ਼ਨ ਲੈਣਾ ਚਾਹੀਦਾ ਜਾਂ ਜਿਵੇਂ ਚੱਲ ਰਿਹਾ ਠੀਕ ਚੱਲ ਰਿਹਾ?
ਮੈਨੂੰ ਐਂ ਲੱਗਦਾ ਤੂੰ ਤੇ ਅੱਜ ਐਂ ਮੱਥ ਕੇ ਆਇਆ ਵੀ ਕਿਸਾਨਾਂ ਨੂੰ ਕਿਸੇ ਪਾਸੋਂ ਮਤਲਬ ਮਾਰ ਹੋਰ ਵਧਾਈਏ।
ਯਾਰ, ਇੱਕੋ ਹੀ ਤਾਂ ਚੀਜ਼ ਸਾਨੂੰ ਦੇਖੋ, ਜਿਹੜਾ ਸਾਨੂੰ ਬਿਜਲੀ ਫ੍ਰੀ ਮਿਲੀ ਹੈ, ਧਿਆਨ ਨਾਲ ਸੁਣੋ, ਤੇ ਤੂੰ ਸ਼ਾਇਦ ਉਦੋਂ ਹਜੇ ਪੱਤਰਕਾਰਤਾ ਦੀ ਲਾਈਨ 'ਚ ਨਾ ਆਇਆ ਹੋਵੇਂ ਜਦੋਂ ਬਿਜਲੀ ਫ੍ਰੀ ਆਈ ਹੈ। ਮਗਰੋਂ ਕਈ ਮੁੰਡੇ ਆਏ ਹੋਣਗੇ ਨਵੇਂ, ਇਹ ਵੀ ਨਵੇਂ ਆਇਆ ਉਦੋਂ ਮਗਰੋਂ। ਬਿਜਲੀ ਫ੍ਰੀ ਦਿੱਤੀ ਕਿਉਂ ਹੈ? ਪਾਣੀ ਫ੍ਰੀ ਦਿੱਤਾ ਕਿਉਂ ਹੈ? ਅਸੀਂ ਮੰਗਦੇ ਸੀਗੇ ਕਿ ਸਾਨੂੰ ਸਾਡੀ ਫਸਲ ਦਾ ਰੇਟ ਪੂਰਾ ਦਿਓ। ਡਾਕਟਰ ਸਵਾਮੀਨਾਥਨ ਦੀ ਰਿਪੋਰਟ ਵੀ ਮਗਰੋਂ ਆਈ ਹੈ। ਅਸੀਂ ਇਹ ਮੰਗ ਕਰਦੇ ਸੀਗੇ ਕਿ ਫਾਰਮਰ ਨੂੰ ਉਹਦੀ ਫਸਲ ਦਾ ਰੇਟ ਹੈ ਜਿਹੜਾ ਸੂਚਕ ਅੰਕ ਨਾਲ, ਉਹਦੇ ਮੁਤਾਬਕ ਅਗਰ ਸੂਚਕ ਅੰਕ ਨਾਲ ਦਿੰਦੇ ਆ ਨਾ ਜੀ, 7600 ਰੁਪਈਆ ਘੱਟੋ ਘੱਟ ਕਣਕ ਦਾ ਰੇਟ ਬਣਦਾ ਹੈ, 5400 ਰੁਪਈਆ ਘੱਟੋ ਘੱਟ ਝੋਨੇ ਦਾ ਰੇਟ ਬਣਦਾ ਹੈ। ਅਗਰ ਇਹ ਦਿੰਦੇ ਆ ਤਾਂ ਉਹ ਵੀ ਘੱਟੋ ਘੱਟ ਹੈ ਵੀ ਅਸੀਂ ਥੋੜ੍ਹੇ ਜਿਹੇ ਨਾਲ ਵੀ ਸਾਰ ਲਾਂਗੇ ਤਾਂ ਵੀ ਸਾਡੇ ਇੰਨਾ ਬਣਦਾ। ਉਹ ਨਹੀਂ ਦਿੱਤਾ ਸਾਨੂੰ। ਸਾਨੂੰ ਤਾਂ ਬਾਦਲ ਸਾਹਿਬ ਨੇ ਇਹ ਕਹਿ ਆਹ ਲਓ ਜੀ, ਤੁਹਾਨੂੰ ਜਿੰਨਾ ਚਿਰ ਕੇਂਦਰ ਨਹੀਂ ਕੁਛ ਦਿੰਦਾ, ਆਹ ਮੈਂ ਦਿੰਦਾ ਤੁਹਾਨੂੰ ਇੰਨਾ ਕੁ। ਉਹ ਸਾਨੂੰ ਮਿਲਿਆ, ਉਹਦੇ ਤੇ ਵੀ ਡਾਂਗ ਠਾਈ ਫਿਰਦੇ ਆ।
ਇੱਕ ਲੋੜਵੰਦ ਨੂੰ ਮਿਲਣਾ, ਇੱਕ 100-100 ਕਿੱਲੇ ਵਾਲੇ ਨੂੰ ਮਿਲਣਾ,
ਮੈਂ ਦੱਸਦਾ, ਇੱਕ ਮਿੰਟ ਜੀ। 100 ਕਿੱਲਾ, 200 ਕਿੱਲਾ, 500 ਕਿੱਲੇ ਵਾਲਾ, ਕੀ ਤੁਸੀਂ ਇਹਨੂੰ ਕਿਸ ਤਰੀਕੇ ਨਾਲ ਲੈ ਰਹੇ ਹਾਂ ਆਪਾਂ? ਮੇਰਾ ਮੰਨਣਾ ਔਰ ਸਾਡਾ ਇਕੱਲਾ ਮੇਰਾ ਨਹੀਂ, ਤੁਸੀਂ ਮੇਰੇ ਨਾਲ ਬੈਠ ਜਾਓ, ਤੁਹਾਨੂੰ ਵੀ ਮਨਾ ਲਾਂਗੇ ਵੀ ਆਹ ਗੱਲ ਇਵੇਂ ਹੀ ਹੈ। ਅੱਜ ਇੱਕ ਕੁਇੰਟਲ ਕਣਕ 3200 ਨੂੰ ਪੈਦਾ ਹੋ ਰਹੀ ਹੈ, ਜਿਹਨੇ ਜਦੋਂ ਮਰਜ਼ੀ ਆਪਾਂ ਫੇਰ ਵਿਹਲੇ ਟਾਈਮ ਤੇ ਬਹਿ ਕੇ ਚਰਚਾ ਕਰ ਲਾਂਗੇ। ਹੁਣ 3200 ਨੂੰ ਪੈਦਾ ਹੁੰਦੀ ਹੈ ਜੀ, ਵਿਕੀ ਕੀ ਰੇਟ ਸਾਡੀ? 2200, 2275 ਵਿਕੀ ਹੈ ਨਾ। ਹੁਣ 925 ਰੁਪਈਆ ਯਾਰ ਸਾਨੂੰ ਘਾਟਾ ਪੈ ਰਿਹਾ ਹੈ। ਤੇ ਜਿੰਨਾ ਕਿਸੇ ਨੇ ਵੱਧ ਪੰਗਾ ਲਿਆ ਨਾ, ਜਿਹਨੂੰ ਤੁਸੀਂ ਹੁਣ ਵੱਡਾ ਗਿਣਿਆ, ਜਿੰਨੇ ਉਹਨੇ ਵੱਧ ਵੇਚੀ ਹੈ, ਤੇ ਜਦੋਂ ਜਿਹਦਾ ਮੁਨਾਫਾ ਹੋਏਗਾ, ਜਿੰਨਾ ਵੱਧਦਾ ਜਾਊਗਾ ਓਨਾ ਮੁਨਾਫਾ ਗੁਣਾ ਹੁੰਦਾ ਜਾਊ, ਤੇ ਜੇ ਘਾਟਾ ਹੈ ਤਾਂ ਜਿੰਨਾ ਵੱਧ ਵੇਚੇ ਓਨਾ ਘਾਟਾ ਗੁਣਾ ਹੁੰਦਾ ਗਿਆ। ਸੋ ਇਸ ਕਰਕੇ ਫਾਰਮਰ ਦੀ ਹਾਲਾਤ ਆ ਜਿਹੜੇ ਉਹ ਬਹੁਤ ਮੰਦੇ ਨੇ। ਉਹ ਕੋਈ 100 ਕਿੱਲੇ ਵਾਲਾ ਜਾਂ 50 ਕਿੱਲਿਆਂ ਵਾਲੀ ਗੱਲ ਨਹੀਂ ਹੈ। ਇਹਨਾਂ ਨੂੰ ਵੰਡੀਏ ਨਾ, ਇਹਨਾਂ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਕਰੀਏ ਤਾਂ ਕਿ ਸਾਰੇ ਦੇਸ਼ ਦਾ ਕਿਸਾਨ ਇਕਜੁੱਟ ਹੋ ਕੇ ਲੜਾਈ ਲੜੇ।